ਜਿਹਨਾਂ ਔਰਤਾਂ 'ਚ ਹੁੰਦੇ ਨੇ ਇਹ ਪੰਜ ਲੱਛਣ, ਉਹ ਭਿਖਾਰੀ ਨੂੰ ਵੀ ਰਾਜਾ ਬਣਾ ਦਿੰਦੀਆਂ। ਦੋਸਤੋ, ਕਿਸੇ ਪਿੰਡ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸੀ। ਭਗਵਾਨ ਦੀ ਕਿਰਪਾ ਨਾਲ ਉਹਨਾਂ ਦੇ ਘਰ 'ਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਾਰੇ ਸੁੱਖ ਸਾਧਨ ਉਹਨਾਂ ਦੇ ਘਰ ਮੌਜੂਦ ਸਨ। ਇੱਕ ਦਿਨ ਦੀ ਗੱਲ ਹੈ, ਉਹਨਾਂ ਦੋਨਾਂ ਵਿੱਚ ਲੜਾਈ ਝਗੜਾ ਹੋ ਜਾਂਦਾ ਹੈ ਤੇ ਉਹ ਲੜਾਈ ਝਗੜਾ ਇੰਨਾ ਵੱਧ ਜਾਂਦਾ ਹੈ ਕਿ ਪਤਨੀ ਨੇ ਆਪਣੇ ਪਤੀ ਨੂੰ ਗਾਲਾਂ ਦੇਣੀਆਂ, ਅਪਸ਼ਬਦ ਬੋਲਣੇ ਸ਼ੁਰੂ ਕਰ ਦਿੱਤੇ। ਜਦ ਪਤਨੀ ਨੇ ਆਪਣੇ ਪਤੀ ਨੂੰ ਗਾਲਾਂ ਕੱਢੀਆਂ ਤਾਂ ਪਤੀ ਨੂੰ ਗੁੱਸਾ ਆ ਗਿਆ ਤੇ ਉਸਨੇ ਗੁੱਸੇ 'ਚ ਆਪਣੀ ਪਤਨੀ ਦੇ ਥੱਪੜ ਜੜ ਦਿੱਤਾ ਤੇ ਜਦ ਪਤੀ ਨੇ ਪਤਨੀ ਦੇ ਥੱਪੜ ਮਾਰਿਆ ਤਾਂ ਪਤਨੀ ਹੋਰ ਵੀ ਜ਼ਿਆਦਾ ਗੁੱਸੇ ਨਾਲ ਭਰ ਗਈ। ਫਿਰ ਉਸਨੇ ਬਹੁਤ ਅਪਸ਼ਬਦ ਕਹੇ। ਉਸਦੇ ਦੋ ਬੱਚੇ ਵੀ ਸਨ, ਇੱਕ ਮੁੰਡਾ ਤੇ ਇੱਕ ਕੁੜੀ। ਦੋਨੋਂ ਬੱਚੇ ਛੋਟੇ ਸਨ। ਪਤਨੀ ਨੇ ਕੀ ਕੀਤਾ, ਉਹਨਾਂ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਵੱਲ ਜਾਣ ਲੱਗੀ। ਸ਼ਾਮ ਦਾ ਸਮਾਂ ਸੀ, ਰਾਤ ਵੀ ਹੋ ਰਹੀ ਸੀ ਤੇ ਰਾਤ ਨੂੰ ਆਪਣੇ ਬੱਚਿਆਂ ਨੂੰ ਲੈ ਕੇ ਉਹ ਆਪਣੇ ਪੇਕੇ ਵੱਲ ਚੱਲ ਪੈਂਦੀ ਹੈ। ਉਹ ਜਦ ਆਪਣੇ ਪੇਕੇ ਜਾਣ ਲਈ ਪਿੰਡੋਂ ਬਾਹਰ ਨਿਕਲਦੀ ਹੈ ਤਾਂ ਰਾਤ ਹੋ ਚੁੱਕੀ ਸੀ। ਅੱਗੇ ਸੁਨਸਾਨ ਜੰਗਲ ਸੀ। ਜਦ ਜੰਗਲ 'ਚ ਪਹੁੰਚੀ ਤਾਂ ਉਸੇ ਜੰਗਲ 'ਚ ਇੱਕ ਸਾਧੂ ਆਪਣੇ ਆਸ਼ਰਮ 'ਚ ਰਹਿੰਦਾ ਸੀ। ਉਹ ਸਾਧੂ ਮਹਾਰਾਜ ਹਾਲੇ ਤੱਕ ਆਪਣੇ ਆਸ਼ਰਮ ਵਿੱਚ ਜਾਗ ਰਿਹਾ ਸੀ ਤਾਂ ਉਸਨੇ ਦੇਖਿਆ ਕਿ ਇੰਨੀ ਰਾਤ ਨੂੰ ਇੱਕ ਔਰਤ ਦੋ ਬੱਚਿਆਂ ਨੂੰ ਲੈ ਕੇ ਜੰਗਲ ਵੱਲ ਜਾ ਰਹੀ ਹੈ। ਤਾਂ ਉਸਨੇ ਉਸ ਤੋਂ ਪੁੱਛਿਆ ਕਿ ਕਿੱਥੇ ਜਾ ਰਹੀ ਹੈ ਤੇ ਕਿਉਂ ਜਾ ਰਹੀ ਹੈ, ਇਸ ਦਾ ਕੀ ਕਾਰਨ ਹੈ? ਸਾਧੂ ਨੇ ਵਿਚਾਰ ਕੀਤਾ ਕਿ ਜੇਕਰ ਮੈਂ ਇਸ ਨੂੰ ਰੋਕਾਂਗਾ ਤਾਂ ਇਹ ਸਮਾਜ ਉਲਟਾ ਸਿੱਧਾ ਸਾਡੇ ਬਾਰੇ ਸੋਚੇਗਾ ਕਿ ਇਹ ਸਾਧੂ ਰਾਤ ਦੇ ਸਮੇਂ ਇੱਕ ਔਰਤ ਨਾਲ ਗੱਲ ਕਰ ਰਿਹਾ ਹੈ। ਜੇਕਰ ਨਹੀਂ ਰੋਕਦਾ ਤਾਂ ਇਹ ਵਿਚਾਰੀ ਆਪਣੇ ਬੱਚਿਆਂ ਸਮੇਤ ਕਿਸੇ ਵੱਡੀ ਮੁਸ਼ਕਲ ਵਿੱਚ ਫਸ ਜਾਵੇਗੀ ਤੇ ਨਿਸ਼ਚਿਤ ਰੂਪ ਨਾਲ ਇਸ ਪਾਪ ਦਾ ਭਾਗੀ ਮੈਂ ਵੀ ਬਣ ਜਾਵਾਂਗਾ। ਭਗਵਾਨ ਨੂੰ ਜਾ ਕੇ ਮੈਂ ਕੀ ਜਵਾਬ ਦੇਵਾਂਗਾ? ਇਹ ਸੋਚ ਕੇ ਸਾਧੂ ਨੇ ਉਸ ਨੂੰ ਰੋਕ ਲਿਆ ਤੇ ਕਿਹਾ, ਧੀਏ, ਤੂੰ ਇੰਨੀ ਰਾਤ ਨੂੰ ਕਿੱਥੇ ਜਾ ਰਹੀ ਹੈ? ਤੇਰੇ ਕੋਲ ਦੋ ਛੋਟੇ-ਛੋਟੇ ਬੱਚੇ ਹਨ ਤੇ ਤੂੰ ਬੇਧੜਕ ਹੋ ਕੇ ਤੁਰੀ ਜਾ ਰਹੀ ਹੈ। ਮੈਨੂੰ ਸਾਫ਼-ਸਾਫ਼ ਦੱਸ, ਤੈਨੂੰ ਕੀ ਪਰੇਸ਼ਾਨੀ ਹੈ? ਕੀ ਤੇਰਾ ਪਤੀ ਨਾਲ ਕੋਈ ਲੜਾਈ ਝਗੜਾ ਹੋ ਗਿਆ ਹੈ ਜਾਂ ਫਿਰ ਕੋਈ ਹੋਰ ਗੱਲ ਹੈ? ਦੋਸਤੋ, ਸਾਧੂ ਦੇ ਪੁੱਛਣ ਤੇ ਉਸ ਔਰਤ ਨੇ ਸਾਰੀ ਗੱਲ ਸੱਚ ਦੱਸ ਦਿੱਤੀ ਤੇ ਕਿਹਾ ਕਿ ਹੁਣ ਮੈਂ ਆਪਣੇ ਪਤੀ ਦੇ ਨਾਲ ਕਦੇ ਨਹੀਂ ਰਹਾਂਗੀ, ਮੈਂ ਆਪਣੇ ਪੇਕੇ ਜਾ ਰਹੀ ਹਾਂ। ਦੋਸਤੋ, ਸਾਧੂ ਨੇ ਸਮਝਾਇਆ ਕਿ ਦੇਖ ਧੀਏ, ਤੇਰੇ ਪਤੀ ਨੇ ਥੱਪੜ ਹੀ ਤਾਂ ਮਾਰਿਆ ਹੈ ਤੇ ਤੂੰ ਵੀ ਤਾਂ ਉਸ ਨੂੰ ਗਾਲਾਂ ਕੱਢੀਆਂ ਹਨ। ਐਨੀ ਜਿਹੀ ਗੱਲ ਤੇ ਤੈਨੂੰ ਇੰਨਾ ਗੁੱਸਾ ਨਹੀਂ ਕਰਨਾ ਚਾਹੀਦਾ ਤੇ ਗੁੱਸੇ 'ਚ ਤੂੰ ਆਪਣੇ ਬੱਚਿਆਂ ਨੂੰ ਲੈ ਕੇ ਰਾਤ ਦੇ ਸਮੇਂ ਜੰਗਲ ਦੇ ਰਸਤੇ ਜਾ ਰਹੀ ਹੈ। ਤੈਨੂੰ ਇਹ ਨਹੀਂ ਪਤਾ ਕਿ ਅੱਗੇ ਜੰਗਲ ਵਿੱਚ ਕਿੰਨੇ ਮਾਸਾਹਾਰੀ ਜੰਗਲੀ ਜਾਨਵਰ ਰਹਿੰਦੇ ਹਨ ਜੋ ਕਿੰਨੇ ਖਤਰਨਾਕ ਹਨ। ਤੇਰੇ ਨਾਲ ਕੋਈ ਅਣਹੋਣੀ ਵਾਪਰ ਸਕਦੀ ਹੈ, ਉਹ ਤੈਨੂੰ ਤੇ ਤੇਰੇ ਬੱਚਿਆਂ ਨੂੰ ਮਾਰ ਸਕਦੇ ਹਨ। ਕੀ ਇਹ ਸੋਚ ਕੇ ਤੈਨੂੰ ਡਰ ਨਹੀਂ ਲੱਗਦਾ? ਔਰਤ ਨੇ ਕਿਹਾ, ਮਹਾਰਾਜ, ਚਾਹੇ ਕੁਝ ਵੀ ਹੋ ਜਾਵੇ, ਮੈਂ ਮਰ ਵੀ ਜਾਵਾਂਗੀ ਪਰ ਮੈਂ ਵਾਪਸ ਆਪਣੇ ਪਤੀ ਦੇ ਘਰ ਨਹੀਂ ਜਾਵਾਂਗੀ।
ਸਾਧੂ ਨੇ ਬਹੁਤ ਸਮਝਾਇਆ, ਪਰ ਉਹ ਔਰਤ ਮੰਨਣ ਵਾਲੀ ਨਹੀਂ ਸੀ। ਤਾਂ ਸਾਧੂ ਨੇ ਕਿਹਾ, ਠੀਕ ਹੈ, ਜੇ ਤੂੰ ਆਪਣੇ ਪਤੀ ਦੇ ਘਰ ਵਾਪਸ ਨਹੀਂ ਜਾਵੇਂਗੀ ਤਾਂ ਨਾ ਸਹੀ, ਪਰ ਅੱਜ ਰਾਤ ਤੂੰ ਇੱਥੇ ਮੇਰੇ ਆਸ਼ਰਮ 'ਚ ਠਹਿਰ ਜਾ ਤੇ ਜਦੋਂ ਸਵੇਰਾ ਹੋ ਜਾਵੇ ਤਾਂ ਤੂੰ ਆਪਣੇ ਪੇਕੇ ਘਰ ਚਲੀ ਜਾਵੀਂ। ਦੋਸਤੋ, ਉਹ ਔਰਤ ਸਹਿਮਤ ਹੋ ਜਾਂਦੀ ਹੈ ਤੇ ਕਿਹਾ, ਠੀਕ ਹੈ, ਮੈਂ ਰਾਤ ਨੂੰ ਤੁਹਾਡੇ ਆਸ਼ਰਮ ਵਿੱਚ ਰੁਕ ਜਾਵਾਂਗੀ ਤੇ ਸਵੇਰੇ ਇੱਥੋਂ ਚਲੀ ਜਾਵਾਂਗੀ। ਦੋਸਤੋ, ਇਸ ਤਰ੍ਹਾਂ ਮਹਾਤਮਾ ਜੀ ਸਮਝਾ ਬੁਝਾ ਕੇ ਉਸ ਔਰਤ ਨੂੰ ਤੇ ਉਸ ਦੇ ਬੱਚਿਆਂ ਨੂੰ ਆਪਣੇ ਆਸ਼ਰਮ ਵਿੱਚ ਲੈ ਆਉਂਦੇ ਹਨ। ਇੱਧਰ ਰਾਤ ਦਾ ਸਮਾਂ ਹੋ ਚੁੱਕਿਆ ਸੀ। ਉਸ ਔਰਤ ਦੇ ਬੱਚਿਆਂ ਨੂੰ ਬਹੁਤ ਤੇਜ਼ ਭੁੱਖ ਲੱਗੀ ਹੋਈ ਸੀ। ਮਹਾਤਮਾ ਜੀ ਨੇ ਉਹਨਾਂ ਬੱਚਿਆਂ ਲਈ ਭੋਜਨ ਬਣਾਇਆ ਤੇ ਉਹਨਾਂ ਨੂੰ ਭੋਜਨ ਦਿੱਤਾ ਤੇ ਕਿਹਾ ਕਿ ਤੁਸੀਂ ਸਾਡੀ ਕੁਟੀਆ ਦੇ ਅੰਦਰ ਸੋ ਜਾਓ ਤੇ ਅੱਜ ਅਸੀਂ ਬਾਹਰ ਸੋ ਜਾਂਦੇ ਹਾਂ। ਦੋਸਤੋ, ਉਹੀ ਹੋਇਆ। ਉਹ ਔਰਤ ਆਪਣੇ ਬੱਚਿਆਂ ਨੂੰ ਲੈ ਕੇ ਮਹਾਤਮਾ ਜੀ ਦੀ ਕੁਟੀਆ ਦੇ ਅੰਦਰ ਸੋ ਗਈ ਤੇ ਇੱਧਰ ਜੋ ਸਾਧੂ ਸੀ ਉਹ ਬਾਹਰ ਸੋ ਗਿਆ। ਜਦ ਸਵੇਰਾ ਹੁੰਦਾ ਹੈ ਤਾਂ ਉਸ ਔਰਤ ਨੇ ਸਾਧੂ ਨੂੰ ਕਿਹਾ, ਮਹਾਤਮਾ ਜੀ, ਹੁਣ ਮੈਂ ਆਪਣੇ ਪੇਕੇ ਘਰ ਜਾ ਰਹੀ ਹਾਂ, ਦਿਨ ਨਿਕਲ ਗਿਆ ਹੈ, ਹੁਣ ਕੋਈ ਡਰ ਨਹੀਂ ਹੈ। ਸਾਧੂ ਨੇ ਜਵਾਬ ਦਿੱਤਾ, ਠੀਕ ਹੈ ਧੀਏ, ਜਿਹੋ ਜਿਹੀ ਤੇਰੀ ਮਰਜ਼ੀ। ਇਸ ਤਰ੍ਹਾਂ ਔਰਤ ਜੰਗਲ ਦੇ ਰਸਤੇ ਆਪਣੇ ਪੇਕੇ ਘਰ ਨੂੰ ਚੱਲ ਪੈਂਦੀ ਹੈ ਤੇ ਕੁਝ ਸਮੇਂ ਬਾਅਦ ਉਹ ਆਪਣੇ ਪੇਕੇ ਘਰ ਪਹੁੰਚ ਜਾਂਦੀ ਹੈ। ਜਦ ਉਸਦੇ ਮਾਂ-ਪਿਓ ਨੇ ਦੇਖਿਆ ਕਿ ਉਹਨਾਂ ਦੀ ਧੀ ਇਕੱਲੀ ਘਰ ਆਈ ਹੈ ਤੇ ਬੱਚੇ ਵੀ ਨਾਲ ਹਨ, ਪਰ ਉਸਦਾ ਪਤੀ ਨਾਲ ਨਹੀਂ ਆਇਆ, ਤਾਂ ਉਹਨਾਂ ਉਸਦੇ ਚਿਹਰੇ ਨੂੰ ਦੇਖਿਆ ਜੋ ਗੁੱਸੇ ਨਾਲ ਭਰਿਆ ਹੋਇਆ ਸੀ ਤੇ ਅੱਖਾਂ ਲਾਲ ਸਨ। ਪਿਓ ਨੇ ਸੋਚਿਆ, ਜ਼ਰੂਰ ਸਾਡੀ ਧੀ ਜਵਾਈ ਨਾਲ ਲੜਾਈ ਕਰਕੇ ਆਈ ਹੋਵੇਗੀ। ਪਿਓ ਨੇ ਕੁਝ ਨਾ ਕਿਹਾ। ਉਸਦੀ ਮਾਂ ਉਸਨੂੰ ਬੜੇ ਪਿਆਰ ਨਾਲ ਆਪਣੇ ਘਰ ਦੇ ਅੰਦਰ ਬੁਲਾ ਕੇ ਲੈ ਜਾਂਦੀ ਹੈ। ਉਸ ਤੋਂ ਬਾਅਦ ਮਾਂ ਨੇ ਪੁੱਛਿਆ, ਧੀਏ, ਇਹ ਕੀ ਗੱਲ ਹੈ, ਅੱਜ ਤੂੰ ਇਕੱਲੀ ਕਿਵੇਂ ਆਈ? ਤੇਰਾ ਪਤੀ ਤੈਨੂੰ ਇੱਥੇ ਤੱਕ ਛੱਡਣ ਨਹੀਂ ਆਇਆ? ਕੀ ਤੁਹਾਡਾ ਕੋਈ ਝਗੜਾ ਹੋ ਗਿਆ ਹੈ? ਸਾਨੂੰ ਸੱਚ-ਸੱਚ ਦੱਸੀਂ। ਦੋਸਤੋ, ਤਦ ਔਰਤ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਪਿਤਾ ਜੀ, ਮੇਰੇ ਪਤੀ ਨੇ ਮੈਨੂੰ ਥੱਪੜ ਮਾਰਿਆ ਹੈ, ਹੁਣ ਮੈਂ ਉਸਦੇ ਨਾਲ ਨਹੀਂ ਰਹਾਂਗੀ, ਹੁਣ ਮੈਂ ਇੱਥੇ ਹੀ ਰਹਾਂਗੀ ਤੁਹਾਡੇ ਕੋਲ। ਤਾਂ ਪਿਤਾ ਬੋਲਿਆ, ਕੋਈ ਗੱਲ ਨਹੀਂ ਧੀਏ, ਇਹ ਤੇਰਾ ਘਰ ਹੈ, ਤੇਰੇ ਪਿਓ ਦਾ ਘਰ ਹਮੇਸ਼ਾ ਤੇਰੇ ਲਈ ਹੈ, ਇਸ ਘਰ ਦੇ ਤੇਰੇ ਲਈ ਦਰਵਾਜ਼ੇ ਖੁੱਲ੍ਹੇ ਹਨ। ਪਰ ਧੀਏ, ਮੈਨੂੰ ਇੱਕ ਗੱਲ ਦੱਸ, ਤੇਰੇ ਪਤੀ ਨੇ ਤੇਰੇ ਥੱਪੜ ਕਿਉਂ ਮਾਰਿਆ? ਕਹਿੰਦੇ ਹਨ ਕਿ ਤਾੜੀ ਇੱਕ ਹੱਥ ਨਾਲ ਨਹੀਂ ਵੱਜਦੀ, ਤੂੰ ਵੀ ਕੁਝ ਨਾ ਕੁਝ ਕਿਹਾ ਹੋਵੇਗਾ। ਬਿਨਾਂ ਕੁਝ ਕਹੇ ਜਵਾਈ ਤੇਰੇ ਥੱਪੜ ਕਿਉਂ ਮਾਰੇਗਾ? ਮੈਨੂੰ ਸੱਚ-ਸੱਚ ਦੱਸ। ਪਰ ਉਸ ਔਰਤ ਨੇ ਆਪਣੇ ਪਿਤਾ ਤੋਂ ਇਹ ਗੱਲ ਲੁਕੋ ਲਈ ਕਿ ਉਸਨੇ ਵੀ ਆਪਣੇ ਪਤੀ ਨੂੰ ਗਾਲਾਂ ਕੱਢੀਆਂ ਸਨ ਤੇ ਕਿਹਾ ਕਿ ਮੇਰੇ ਪਤੀ ਨੇ ਥੋੜ੍ਹੀ ਜਿਹੀ ਨਾਰਾਜ਼ਗੀ ਤੇ ਹੀ ਮੈਨੂੰ ਥੱਪੜ ਮਾਰ ਦਿੱਤਾ, ਹੁਣ ਮੈਂ ਦੁਬਾਰਾ ਆਪਣੇ ਸਹੁਰੇ ਘਰ ਨਹੀਂ ਜਾਵਾਂਗੀ। ਹੁਣ ਜਾਂ ਤਾਂ ਤੁਸੀਂ ਮੈਨੂੰ ਆਪਣੇ ਘਰ ਰਹਿਣ ਦਿਓ, ਨਹੀਂ ਤਾਂ ਮੈਂ ਆਤਮ ਹੱਤਿਆ ਕਰ ਲਵਾਂਗੀ।
ਦੋਸਤੋ, ਪਿਤਾ ਨੇ ਜਦ ਸੁਣਿਆ ਕਿ ਸਾਡੀ ਧੀ ਆਤਮ ਹੱਤਿਆ ਦੀ ਗੱਲ ਕਰ ਰਹੀ ਹੈ ਤਾਂ ਉਹ ਘਬਰਾ ਗਿਆ ਤੇ ਸੋਚਿਆ ਕਿ ਹੁਣ ਹਲੇ ਜੇਕਰ ਇਸ ਨੂੰ ਜ਼ਿਆਦਾ ਸਮਝਾਉਂਦੇ ਹਾਂ, ਇਸ ਨੂੰ ਜ਼ਿਆਦਾ ਸਵਾਲ ਪੁੱਛਦੇ ਹਾਂ ਤਾਂ ਇਹ ਕੁਝ ਵੀ ਕਰ ਸਕਦੀ ਹੈ। ਇਸ ਲਈ ਇਸ ਨੂੰ ਆਰਾਮ ਕਰਨ ਦਿੰਦੇ ਹਾਂ, ਜਦ ਗੁੱਸਾ ਸ਼ਾਂਤ ਹੋ ਜਾਵੇਗਾ ਤਾਂ ਇਸ ਨਾਲ ਗੱਲ ਕਰਾਂਗੇ। ਦੋਸਤੋ, ਇਸ ਤਰ੍ਹਾਂ ਔਰਤ ਆਪਣੇ ਪਿਓ ਦੇ ਘਰ ਰੁਕ ਜਾਂਦੀ ਹੈ। ਜਦ ਅਗਲਾ ਦਿਨ ਹੁੰਦਾ ਹੈ ਤਾਂ ਪਿਓ ਫਿਰ ਪੁੱਛਦਾ ਹੈ ਤਾਂ ਧੀ ਆਪਣੀ ਗਲਤੀ ਨੂੰ ਫਿਰ ਤੋਂ ਛੁਪਾ ਲੈਂਦੀ ਹੈ ਤੇ ਸਾਰਾ ਦੋਸ਼ ਆਪਣੇ ਪਤੀ ਦੇ ਸਿਰ ਮੜ੍ਹ ਦਿੰਦੀ ਹੈ। ਦੋਸਤੋ, ਅਕਸਰ ਇਸ ਤਰ੍ਹਾਂ ਹੁੰਦਾ ਹੈ ਕਿ ਜਦ ਪਤੀ ਪਤਨੀ ਵਿੱਚ ਝਗੜਾ ਹੁੰਦਾ ਹੈ ਤਾਂ ਪਹਿਲਾਂ ਦੂਜੇ ਤੇ ਆਪਣੀ ਗਲਤੀ ਥੋਪ ਦਿੰਦਾ ਹੈ ਤੇ ਦੂਜਾ ਪੱਖ ਪਹਿਲੇ ਤੇ ਗਲਤੀ ਥੋਪ ਦਿੰਦਾ ਹੈ, ਪਰ ਆਪਣੀ ਗਲਤੀ ਜ਼ਾਹਰ ਨਹੀਂ ਕਰਦਾ। ਇਸ ਲਈ ਮਾਂ-ਪਿਓ ਨੂੰ ਜਾਂ ਫਿਰ ਕਿਸੇ ਸਮਝੌਤਾ ਕਰਵਾਉਣ ਵਾਲੇ ਵਿਅਕਤੀ ਨੂੰ ਦੋਵਾਂ ਪੱਖਾਂ ਦੀ ਇਕੱਠੇ ਸੁਣਨੀ ਚਾਹੀਦੀ ਹੈ। ਕਦੇ ਇੱਕ ਪੱਖ ਦੀ ਗੱਲ ਨੂੰ ਇਕੱਲੇ ਨਾ ਸੁਣੋ। ਉਸ ਔਰਤ ਨੇ ਸਾਰੀ ਗਲਤੀ ਆਪਣੇ ਪਤੀ ਤੇ ਥੋਪ ਦਿੱਤੀ। ਜਦ ਧੀ ਦੇ ਇਹ ਸ਼ਬਦ ਪਿਓ ਸੁਣਦਾ ਹੈ ਤਾਂ ਕਹਿੰਦਾ ਹੈ, ਠੀਕ ਹੈ ਧੀਏ, ਤੂੰ ਆਰਾਮ ਨਾਲ ਇੱਥੇ ਰਹਿ, ਇਹ ਤੇਰੇ ਪਿਓ ਦਾ ਘਰ ਹੈ, ਤੇਰਾ ਘਰ ਹੈ। ਇਸ ਤਰ੍ਹਾਂ ਉਹ ਔਰਤ ਆਪਣੇ ਪਿਓ ਦੇ ਘਰ ਰਹਿਣ ਲੱਗਦੀ ਹੈ। ਇੱਧਰ ਦੋਸਤੋ, ਉਸ ਔਰਤ ਦੇ ਸਹੁਰੇ ਵਾਲੇ ਸੱਸ ਸੋਹਰਾ ਜਦ ਦੇਖਦੇ ਹਨ ਕਿ ਸਾਡੀ ਬਹੂ ਕਾਫੀ ਦਿਨਾਂ ਤੋਂ ਘਰ ਨਹੀਂ ਹੈ ਤਾਂ ਉਹਨਾਂ ਨੇ ਆਪਣੇ ਪੁੱਤ ਨੂੰ ਬੁਲਾਇਆ ਤੇ ਪੁੱਛਿਆ ਕਿ ਪੁੱਤ, ਬਹੂ ਕਿੱਥੇ ਗਈ ਹੈ? ਤਾਂ ਪੁੱਤ ਕਹਿੰਦਾ ਹੈ, ਪਿਤਾ ਜੀ, ਉਸ ਦਾ ਮੇਰੇ ਨਾਲ ਝਗੜਾ ਹੋ ਗਿਆ ਸੀ, ਉਹ ਰਾਤ ਨੂੰ ਬੱਚਿਆਂ ਨੂੰ ਲੈ ਕੇ ਆਪਣੇ ਪੇਕੇ ਚਲੀ ਗਈ ਹੈ। ਪਿਓ ਨੇ ਪੁੱਛਿਆ, ਪੁੱਤ, ਝਗੜਾ ਕਿਉਂ ਹੋਇਆ? ਕੋਈ ਤਾਂ ਗੱਲ ਹੋਈ ਹੋਵੇਗੀ। ਤਾਂ ਉਸਨੇ ਜਵਾਬ ਦਿੱਤਾ, ਪਿਤਾ ਜੀ, ਛੋਟੀ ਜਿਹੀ ਗੱਲ ਨੂੰ ਲੈ ਕੇ ਗੱਲ ਵੱਧਦੀ ਗਈ ਤੇ ਉਹ ਮੈਨੂੰ ਛੱਡ ਕੇ ਚਲੀ ਗਈ। ਉਹਨਾਂ ਕਿਹਾ, ਲੱਗਦਾ ਹੈ ਤੂੰ ਆਪਣੀ ਪਤਨੀ ਦੇ ਨਾਲ ਕੋਈ ਗਲਤ ਸਲੂਕ ਕੀਤਾ ਹੋਵੇਗਾ, ਮੈਨੂੰ ਸੱਚ-ਸੱਚ ਦੱਸ ਕਿ ਤੂੰ ਆਪਣੀ ਪਤਨੀ ਦੇ ਨਾਲ ਕੀ ਕੀਤਾ ਹੈ? ਤਾਂ ਉਹਨਾਂ ਦਾ ਪੁੱਤ ਕਹਿੰਦਾ ਹੈ ਕਿ ਮੈਂ ਉਸਦੇ ਥੱਪੜ ਜੜ ਦਿੱਤਾ ਸੀ, ਇਸੇ ਗੱਲ ਨੂੰ ਲੈ ਕੇ ਉਹ ਨਾਰਾਜ਼ ਹੋ ਕੇ ਆਪਣੇ ਪੇਕੇ ਚਲੀ ਗਈ। ਤਾਂ ਪਿਓ ਨੇ ਕਿਹਾ, ਪੁੱਤ, ਤੂੰ ਉਸਨੂੰ ਥੱਪੜ ਕਿਉਂ ਮਾਰਿਆ? ਇਹੋ ਜਿਹੀ ਕੀ ਗੱਲ ਹੋ ਗਈ ਸੀ? ਤਾਂ ਉਹਨਾਂ ਦੇ ਪੁੱਤ ਨੇ ਦੱਸਿਆ ਕਿ ਪਿਤਾ ਜੀ, ਉਸਨੇ ਮੈਨੂੰ ਗਾਲਾਂ ਦਿੱਤੀਆਂ ਸਨ, ਇਸ ਲਈ ਮੈਨੂੰ ਗੁੱਸਾ ਆ ਗਿਆ ਤੇ ਮੈਂ ਉਸਦੇ ਥੱਪੜ ਜੜ ਦਿੱਤਾ। ਪਿਓ ਨੇ ਸਮਝਾਇਆ, ਪੁੱਤ, ਤੂੰ ਗਲਤ ਕੀਤਾ ਹੈ, ਤੂੰ ਨਹੀਂ ਜਾਣਦਾ ਕਿ ਔਰਤ ਘਰ ਦੀ ਲਕਸ਼ਮੀ ਹੁੰਦੀ ਹੈ ਤੇ ਜਿਸ ਘਰ 'ਚ ਔਰਤ ਨਹੀਂ ਹੁੰਦੀ ਉਹ ਘਰ ਨਹੀਂ ਹੁੰਦਾ, ਬਲਕਿ ਸ਼ਮਸ਼ਾਨ ਹੁੰਦਾ ਹੈ। ਉਸ ਘਰ 'ਚ ਕੋਈ ਵੀ ਹਾਦਸਾ ਹੋ ਸਕਦਾ ਹੈ, ਕੋਈ ਵੱਡਾ ਨੁਕਸਾਨ ਹੋ ਸਕਦਾ ਹੈ। ਇਸ ਲਈ ਘਰ ਦੀ ਔਰਤ ਜੋ ਲਕਸ਼ਮੀ ਹੁੰਦੀ ਹੈ, ਉਸ ਦੇ ਨਾਲ ਗਲਤ ਵਰਤਾਵ ਨਹੀਂ ਕਰਨਾ ਚਾਹੀਦਾ। ਤੂੰ ਉਸ ਨਾਲ ਗਲਤ ਕੀਤਾ ਤਾਂ ਹੀ ਉਹ ਗੁੱਸਾ ਹੋ ਕੇ ਆਪਣੇ ਪੇਕੇ ਘਰ ਚਲੀ ਗਈ। ਇੱਕ ਕੰਮ ਕਰ ਪੁੱਤ, ਤੂੰ ਜਾ ਕੇ ਆਪਣੀ ਪਤਨੀ ਨੂੰ ਵਾਪਸ ਲੈ ਆ, ਮੈਨੂੰ ਆਪਣੀ ਬਹੂ ਦੇ ਬਗੈਰ ਚੰਗਾ ਨਹੀਂ ਲੱਗ ਰਿਹਾ, ਇਹ ਘਰ ਘਰ ਨਹੀਂ ਲੱਗ ਰਿਹਾ। ਪੁੱਤ ਨੇ ਕਿਹਾ, ਪਿਤਾ ਜੀ, ਉਸਨੇ ਮੈਨੂੰ ਗਾਲਾਂ ਕੱਢੀਆਂ ਹਨ ਤੇ ਤੁਸੀਂ ਕਹਿ ਰਹੇ ਹੋ ਕਿ ਮੈਂ ਉਸ ਨੂੰ ਲੈ ਆਵਾਂ।
ਕਿਵੇਂ ਲੈ ਆਵਾਂ? ਔਰਤ ਘਰ ਦੀ ਲਕਸ਼ਮੀ ਹੁੰਦੀ ਹੈ, ਇਹ ਮੈਂ ਵੀ ਮੰਨਦਾ ਹਾਂ, ਪਰ ਉਸ ਵਿੱਚ ਲਕਸ਼ਮੀ ਵਾਲੇ ਗੁਣ ਵੀ ਹੋਣੇ ਚਾਹੀਦੇ ਹਨ। ਉਸਨੇ ਲਕਸ਼ਮੀ ਵਾਲੇ ਕੰਮ ਨਹੀਂ ਕੀਤੇ, ਉਸਨੇ ਮੈਨੂੰ ਗਾਲ੍ਹਾਂ ਕੱਢੀਆਂ ਹਨ। ਉਸਦੇ ਅੰਦਰ ਤਾਂ ਕੋਈ ਵੀ ਲਕਸ਼ਮੀ ਵਾਲਾ ਚਰਿੱਤਰ ਮੈਨੂੰ ਨਜ਼ਰ ਨਹੀਂ ਆਇਆ। ਪਿਤਾ ਜੀ, ਤੁਸੀਂ ਨਹੀਂ ਜਾਣਦੇ, ਉਹ ਕਿਸੇ ਦਾ ਸਨਮਾਨ ਕਰਨਾ ਨਹੀਂ ਚਾਹੁੰਦੀ। ਉਹ ਤੁਹਾਡਾ ਵੀ ਸਨਮਾਨ ਨਹੀਂ ਕਰਦੀ, ਤੁਹਾਡੀ ਸੇਵਾ ਨਹੀਂ ਕਰਦੀ। ਜੇਕਰ ਮੈਨੂੰ ਕੋਈ ਮਿਲਣ ਵਾਲਾ ਆ ਜਾਂਦਾ ਹੈ ਤਾਂ ਉਹ ਘਰੇ ਕਲੇਸ਼ ਕਰ ਲੈਂਦੀ ਹੈ, ਬੇਵਜ੍ਹਾ ਬੁੜਬੁੜਾਉਂਦੀ ਰਹਿੰਦੀ ਹੈ। ਹੁਣ ਪਿਤਾ ਜੀ, ਤੁਸੀਂ ਦੱਸੋ, ਮੈਂ ਇੱਕ ਆਦਮੀ ਹਾਂ। ਘਰ ਤੋਂ ਬਾਹਰ ਰਹਿਣ ਵਾਲੇ ਵਿਅਕਤੀ ਦੇ ਕੁਝ ਵਿਵਹਾਰਿਕ ਲੋਕ ਵੀ ਹੁੰਦੇ ਹਨ। ਕਿੱਥੇ ਕੀ ਕਰਨਾ ਹੈ, ਇਸ ਤਰ੍ਹਾਂ ਦੀ ਮਦਦ ਮੈਨੂੰ ਦੋਸਤਾਂ ਤੋਂ ਹੀ ਮਿਲਦੀ ਹੈ। ਤੇ ਜੇਕਰ ਸਾਡੇ ਘਰ ਮਿਲਣ ਵਾਲੇ ਆ ਜਾਂਦੇ ਹਨ ਤਾਂ ਇਸ ਵਿੱਚ ਬੁਰਾ ਹੀ ਕੀ ਹੈ? ਜਿਸ ਇਨਸਾਨ ਦਾ ਸਮਾਜ ਵਿੱਚ ਵਰਤਾਵ ਹੀ ਨਹੀਂ, ਚਾਰ ਲੋਕ ਉਸਨੂੰ ਜਾਣਦੇ ਪੁੱਛਦੇ ਨਹੀਂ, ਤਾਂ ਅਜਿਹਾ ਇਨਸਾਨ ਕਿਸ ਕੰਮ ਦਾ? ਇਸ ਲਈ ਮੇਰੇ ਮਿਲਣ ਵਾਲੇ ਤਾਂ ਆਉਣਗੇ ਹੀ। ਔਰਤ ਦਾ ਫਰਜ਼ ਹੈ ਕਿ ਜੋ ਵੀ ਪਤੀ ਨੂੰ ਮਿਲਣ ਆਵੇ, ਉਹਨਾਂ ਦਾ ਸਨਮਾਨ ਕਰੇ, ਉਹਨਾਂ ਨੂੰ ਖਵਾਵੇ ਪਿਆਵੇ। ਪਰ ਪਿਤਾ ਜੀ, ਇਸ ਤਰ੍ਹਾਂ ਦਾ ਕੋਈ ਗੁਣ ਉਸਦੇ ਅੰਦਰ ਨਹੀਂ ਹੈ ਜੋ ਮੈਂ ਉਸਨੂੰ ਆਪਣੇ ਘਰ ਦੀ ਲਕਸ਼ਮੀ ਕਹਾਂ। ਪਿਤਾ ਜੀ, ਤੁਸੀਂ ਇਹ ਨਹੀਂ ਜਾਣਦੇ ਕਿ ਉਸ ਦਿਨ ਭਿਖਾਰੀ ਆਇਆ ਸੀ। ਉਹ ਭਿਖਾਰੀ ਮੰਗਦਾ ਰਿਹਾ, ਦਰਵਾਜ਼ੇ ਤੇ ਖੜ੍ਹਾ ਰਿਹਾ। ਉਸ ਨੂੰ ਦੇਖ ਕੇ ਇਸਨੇ ਦਰਵਾਜ਼ਾ ਬੰਦ ਕਰ ਲਿਆ। ਕੀ ਇਹ ਲਕਸ਼ਮੀ ਵਾਲੇ ਗੁਣ ਹਨ? ਉਹ ਭਿਖਾਰੀ ਵਿਚਾਰਾ ਬਹੁਤ ਦੇਰ ਤੱਕ ਖੜ੍ਹਾ ਰਿਹਾ, ਪਰ ਉਸਨੇ ਦਰਵਾਜ਼ਾ ਨਾ ਖੋਲ੍ਹਿਆ, ਉਸਦੇ ਲਈ ਭਿੱਖਿਆ ਨਹੀਂ ਦਿੱਤੀ। ਤੇ ਪਿਤਾ ਜੀ, ਤੁਸੀਂ ਤਾਂ ਇਹ ਜਾਣਦੇ ਹੀ ਹੋ ਕਿ ਜੋ ਔਰਤ ਭਿਖਾਰੀ ਲਈ ਭੀਖ ਵੀ ਨਾ ਦੇ ਸਕੇ, ਉਹ ਲਕਸ਼ਮੀ ਕਹਿਣ ਦੀ ਅਧਿਕਾਰੀ ਨਹੀਂ, ਕਿਉਂਕਿ ਜੇਕਰ ਦੁਨੀਆ 'ਚ ਸਭ ਤੋਂ ਗਿਰਿਆ ਹੋਇਆ ਕੋਈ ਕੰਮ ਹੈ ਤਾਂ ਉਹ ਹੈ ਭੀਖ ਮੰਗਣਾ। ਭਿਖਾਰੀ ਤੋਂ ਬਦਤਰ ਕੌਣ ਹੋਵੇਗਾ? ਕਿਉਂ ਕੋਈ ਵਿਅਕਤੀ ਮੰਗਣ ਆਉਂਦਾ ਹੈ ਤਾਂ ਉਸਦੇ ਲਈ ਜੇਕਰ ਉਹ ਭੀਖ ਨਹੀਂ ਦਿੰਦਾ ਤਾਂ ਉਸ ਤੋਂ ਜ਼ਿਆਦਾ ਗਿਰਿਆ ਹੋਇਆ ਕੌਣ ਹੋ ਸਕਦਾ ਹੈ? ਇਸ ਲਈ ਇਸ ਦੇ ਅੰਦਰ ਲਕਸ਼ਮੀ ਵਾਲੇ ਮੈਨੂੰ ਕੋਈ ਗੁਣ ਨਹੀਂ ਦਿਸਦੇ, ਲਕਸ਼ਮੀ ਵਾਲਾ ਕੋਈ ਰੂਪ ਨਜ਼ਰ ਨਹੀਂ ਆਉਂਦਾ। ਮੈਂ ਕਿਵੇਂ ਉਸ ਨੂੰ ਵਾਪਸ ਲੈਣ ਜਾਵਾਂ? ਦੋਸਤੋ, ਉਸ ਆਦਮੀ ਦਾ ਪਿਤਾ ਉਸ ਨੂੰ ਫਿਰ ਸਮਝਾਉਂਦਾ ਹੈ, ਪੁੱਤ, ਮੈਂ ਮੰਨਦਾ ਹਾਂ ਕਿ ਤੇਰੀ ਪਤਨੀ ਦੇ ਅੰਦਰ ਕੋਈ ਲਕਸ਼ਮੀ ਵਾਲਾ ਗੁਣ ਨਹੀਂ ਹੈ। ਉਹ ਤੇਰੇ ਮਿਲਣ ਵਾਲਿਆਂ ਤੋਂ ਸੜਦੀ ਹੈ, ਉਹਨਾਂ ਦੀ ਇੱਜ਼ਤ ਨਹੀਂ ਕਰਦੀ, ਉਹ ਤੈਨੂੰ ਗਾਲਾਂ ਦਿੰਦੀ ਹੈ। ਮੈਂ ਮੰਨਦਾ ਹਾਂ ਕਿ ਤੂੰ ਝੂਠ ਨਹੀਂ ਬੋਲ ਰਿਹਾ, ਪਰ ਪੁੱਤ, ਪਤੀ ਦਾ ਧਰਮ ਕੀ ਹੁੰਦਾ ਹੈ, ਇਹ ਵੀ ਤੂੰ ਨਹੀਂ ਜਾਣਦਾ। ਜੇਕਰ ਪਤਨੀ ਸਾਨੂੰ ਗਾਲਾਂ ਦਿੰਦੀ ਹੈ ਤੇ ਕੋਈ ਭੁੱਲ ਕਰ ਰਹੀ ਹੈ, ਹੋ ਸਕਦਾ ਹੈ ਕਿ ਉਸ ਵਿੱਚ ਇੰਨੀ ਬੁੱਧੀ ਨਾ ਹੋਵੇ, ਉਹ ਇਹ ਨਾ ਜਾਣਦੀ ਹੋਵੇ ਕਿ ਮੈਂ ਕੀ ਕਰ ਰਹੀ ਹਾਂ। ਇਸ ਲਈ ਪਿਆਰ ਨਾਲ ਉਸ ਨੂੰ ਸਮਝਾਉਣਾ ਪਤੀ ਦਾ ਪਹਿਲਾ ਧਰਮ ਹੈ। ਜੇਕਰ ਪਤਨੀ ਗਲਤ ਰਸਤੇ ਤੇ ਜਾ ਰਹੀ ਹੈ, ਗਲਤ ਰਸਤੇ ਨੂੰ ਅਪਣਾ ਰਹੀ ਹੈ, ਕਿਸੇ ਦਾ ਸਨਮਾਨ ਨਹੀਂ ਕਰਦੀ ਤੇ ਨਾ ਹੀ ਪਤੀ ਦਾ ਸਨਮਾਨ ਕਰਦੀ ਹੈ, ਤਾਂ ਪਤੀ ਦਾ ਸਭ ਤੋਂ ਵੱਡਾ ਧਰਮ ਹੁੰਦਾ ਹੈ ਉਸ ਨੂੰ ਸਮਝਾਉਣ ਦਾ।
ਪਤੀ ਉਸ ਨੂੰ ਸਮਝਾਵੇ, ਉਸ ਦੇ ਅੰਦਰ ਦੇ ਅਗਿਆਨ ਨੂੰ ਮਿਟਾਵੇ, ਉਸ ਨੂੰ ਪਿਆਰ ਨਾਲ ਸਮਝਾਵੇ ਕਿ ਇਸ ਤਰ੍ਹਾਂ ਕਰਨਾ ਸਹੀ ਨਹੀਂ ਹੈ, ਪਰ ਤੂੰ ਸਮਝਾਉਣ ਦੀ ਬਜਾਏ ਉਸ ਨੂੰ ਥੱਪੜ ਜੜ ਦਿੱਤਾ। ਪਿਆਰ ਨਾਲ ਸਮਝਾਉਣ ਤੇ ਪਸ਼ੂ ਵੀ ਸਮਝ ਜਾਂਦੇ ਹਨ, ਉਹ ਤਾਂ ਫਿਰ ਵੀ ਇੱਕ ਇਨਸਾਨ ਹੈ। ਗੁੱਸੇ 'ਚ ਅਕਸਰ ਕੰਮ ਵਿਗੜਦੇ ਹਨ। ਗੁੱਸੇ ਤੇ ਜਿੱਦ ਦੀ ਵਜ੍ਹਾ ਨਾਲ ਬਣੇ ਬਣਾਏ ਰਿਸ਼ਤੇ ਤੇ ਘਰ ਟੁੱਟ ਜਾਂਦੇ ਹਨ। ਤੂੰ ਆਪਣੀ ਪਤਨੀ ਨਾਲ ਗਲਤ ਕੀਤਾ ਹੈ ਪੁੱਤ, ਤੂੰ ਭੁੱਲ ਕੀਤੀ ਹੈ, ਇਸ ਲਈ ਮੇਰਾ ਆਦੇਸ਼ ਹੈ ਕਿ ਤੂੰ ਆਪਣੀ ਪਤਨੀ ਨੂੰ ਵਾਪਸ ਲੈਣ ਜਾਵੇਂ। ਦੋਸਤੋ, ਪਿਓ ਦੇ ਸਮਝਾਉਣ ਤੋਂ ਬਾਅਦ ਪੁੱਤ ਕਹਿੰਦਾ ਹੈ, ਠੀਕ ਹੈ ਪਿਤਾ, ਜਿਵੇਂ ਤੁਸੀਂ ਕਹੋਗੇ ਮੈਂ ਉਸ ਤਰ੍ਹਾਂ ਹੀ ਕਰਾਂਗਾ, ਪਰ ਮੈਨੂੰ ਉਸ ਦੇ ਅੰਦਰ ਕੋਈ ਵੀ ਲਕਸ਼ਮੀ ਵਾਲਾ ਰੂਪ ਨਜ਼ਰ ਨਹੀਂ ਆਉਂਦਾ, ਮੇਰੀ ਉਸ ਨਾਲ ਕਿਵੇਂ ਬਣੇਗੀ? ਪਿਤਾ ਨੇ ਕਿਹਾ, ਪੁੱਤ ਤੂੰ ਫਿਰ ਤੋਂ ਅਗਿਆਨ ਵਾਲੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ। ਪਹਿਲਾਂ ਉਸ ਨੂੰ ਬੁਲਾ ਕੇ ਤਾਂ ਲਿਆ, ਮੈਂ ਉਸ ਨੂੰ ਸਮਝਾਵਾਂਗਾ ਤੇ ਦੇਖੀਂ ਕਿਵੇਂ ਉਹ ਚੰਗੇ ਰਸਤੇ ਤੇ ਨਹੀਂ ਆਉਂਦੀ। ਦੋਸਤੋ, ਪਿਤਾ ਦੀ ਗੱਲ ਸੁਣ ਕੇ ਉਹ ਆਪਣੀ ਪਤਨੀ ਨੂੰ ਲੈਣ ਆਪਣੇ ਸਹੁਰੇ ਘਰ ਚਲਾ ਜਾਂਦਾ ਹੈ। ਜਦ ਉਹ ਸਹੁਰੇ ਘਰ ਜਾ ਰਿਹਾ ਸੀ ਤਾਂ ਉਸੇ ਰਸਤੇ ਤੋਂ ਜਾ ਰਿਹਾ ਸੀ ਜਿਸ ਰਸਤੇ ਤੋਂ ਉਸਦੀ ਪਤਨੀ ਆਪਣੇ ਬੱਚਿਆਂ ਨੂੰ ਲੈ ਕੇ ਗਈ ਸੀ। ਉਹੀ ਜੰਗਲ ਦਾ ਰਸਤਾ ਸੀ। ਜਦ ਜੰਗਲ 'ਚ ਪਹੁੰਚਦਾ ਹੈ ਤਾਂ ਉਸਨੇ ਦੇਖਿਆ ਕਿ ਉਸਦੀ ਛੋਟੀ ਜਿਹੀ ਧੀ ਦੀ ਇੱਕ ਚੱਪਲ ਥੱਲੇ ਜ਼ਮੀਨ ਤੇ ਪਈ ਸੀ। ਜਦ ਉਸਨੇ ਆਪਣੀ ਧੀ ਦੀ ਚੱਪਲ ਦੇਖੀ ਤਾਂ ਉਹ ਘਬਰਾ ਗਿਆ। ਉਸਨੇ ਸੋਚਿਆ ਕਿ ਜੰਗਲ 'ਚ ਉਸਦੀ ਪਤਨੀ ਤੇ ਬੱਚਿਆਂ ਦੇ ਨਾਲ ਕੋਈ ਦੁਰਘਟਨਾ ਤਾਂ ਨਹੀਂ ਹੋ ਗਈ, ਕੋਈ ਹਾਦਸਾ ਤਾਂ ਨਹੀਂ ਹੋ ਗਿਆ, ਮੇਰੀ ਧੀ ਦੀ ਇੱਕ ਚੱਪਲ ਇੱਥੇ ਕਿਵੇਂ ਪਈ ਹੈ? ਦੋਸਤੋ, ਇਹ ਸੋਚ ਸੋਚ ਕੇ ਉਹ ਘਬਰਾ ਜਾਂਦਾ ਹੈ, ਪਰ ਫਿਰ ਵੀ ਉਸਨੇ ਹਿੰਮਤ ਕੀਤੀ ਤੇ ਚੱਲਦਾ ਰਿਹਾ। ਜਦ ਆਪਣੇ ਸਹੁਰੇ ਘਰ ਪਹੁੰਚਿਆ ਤਾਂ ਉਸਦੀ ਪਤਨੀ ਜੋ ਦਰਵਾਜ਼ੇ ਤੇ ਆਪਣੇ ਬੱਚਿਆਂ ਨਾਲ ਖੜੀ ਹੋਈ ਸੀ, ਬੱਚਿਆਂ ਦੇ ਨਾਲ ਆਪਣੀ ਪਤਨੀ ਨੂੰ ਦੇਖ ਕੇ ਉਸਨੂੰ ਤਸੱਲੀ ਹੋ ਜਾਂਦੀ ਹੈ। ਦੋਸਤੋ, ਉਧਰ ਜਿਵੇਂ ਹੀ ਉਸਦੀ ਪਤਨੀ ਨੇ ਪਤੀ ਨੂੰ ਆਉਂਦੇ ਦੇਖਿਆ ਤਾਂ ਉਹ ਆਪਣੇ ਬੱਚਿਆਂ ਨੂੰ ਕਹਿੰਦੀ ਹੈ ਕਿ ਬੱਚਿਓ, ਤੁਹਾਡੇ ਪਿਤਾ ਜੀ ਆ ਗਏ ਹਨ, ਤੁਸੀਂ ਉਹਨਾਂ ਕੋਲ ਜਾਓ। ਬੱਚਿਆਂ ਨੂੰ ਉਸਨੇ ਉਹਨਾਂ ਦੇ ਪਿਤਾ ਕੋਲ ਭੇਜ ਦਿੱਤਾ ਤੇ ਖੁਦ ਦਰਵਾਜ਼ਾ ਬੰਦ ਕਰਕੇ ਕਮਰੇ ਦੇ ਅੰਦਰ ਚਲੀ ਗਈ। ਉਧਰ ਬੱਚੇ ਤੇ ਪਿਤਾ ਇੱਕ ਦੂਜੇ ਨਾਲ ਲਾਡ ਕਰਨ ਲੱਗੇ। ਦੋਸਤੋ, ਰਾਤ ਨੂੰ ਜਦੋਂ ਉਹ ਉੱਥੇ ਰੁਕਦਾ ਹੈ ਤਾਂ ਉਸਦਾ ਸਹੁਰਾ ਉਸ ਤੋਂ ਕੁਝ ਨਹੀਂ ਪੁੱਛਦਾ। ਜਦ ਸਵੇਰ ਹੁੰਦੀ ਹੈ ਤਾਂ ਕੁੜੀ ਦੇ ਮਾਂ ਪਿਓ ਆਪਣੀ ਕੁੜੀ ਨੂੰ ਬੁਲਾਉਂਦੇ ਹਨ ਤੇ ਜਵਾਈ ਨੂੰ ਸਾਹਮਣੇ ਬਿਠਾਉਂਦੇ ਹਨ। ਫਿਰ ਆਪਣੇ ਜਵਾਈ ਨੂੰ ਪੁੱਛਦੇ ਹਨ, ਪੁੱਤ, ਜਦ ਤੁਹਾਡੇ ਦੋਨਾਂ ਵਿੱਚ ਝਗੜਾ ਹੋਇਆ ਸੀ ਤਾਂ ਤੂੰ ਆਪਣੀ ਘਰਵਾਲੀ ਦੇ ਥੱਪੜ ਕਿਉਂ ਮਾਰਿਆ? ਇਸ ਤਰ੍ਹਾਂ ਤੂੰ ਕਿਉਂ ਕੀਤਾ? ਇਸ ਦੀ ਕੋਈ ਗਲਤੀ ਵੀ ਨਹੀਂ ਸੀ। ਇਹ ਕਹਿ ਰਹੀ ਸੀ ਕਿ ਥੋੜ੍ਹੀ ਜਿਹੀ ਨਾਰਾਜ਼ਗੀ, ਥੋੜ੍ਹਾ ਜਿਹਾ ਝਗੜਾ ਹੋਇਆ ਤੇ ਇਸੇ ਗੱਲ ਤੇ ਤੂੰ ਇਸ ਨੂੰ ਇੱਕ ਥੱਪੜ ਮਾਰ ਦਿੱਤਾ, ਇਸ ਤਰ੍ਹਾਂ ਕਿਉਂ? ਦੋਸਤੋ, ਤਾਂ ਉਹ ਮੁੰਡਾ ਕਹਿੰਦਾ ਹੈ, ਦੇਖੋ ਪਿਤਾ ਜੀ, ਤੁਹਾਡੀ ਧੀ ਆਪਣੇ ਸਾਰੇ ਦੋਸ਼ ਤਾਂ ਨਹੀਂ ਦੱਸੇਗੀ, ਉਹ ਤਾਂ ਸਾਰੇ ਦੋਸ਼ ਮੇਰੇ ਤੇ ਹੀ ਮੜ੍ਹੇਗੀ। ਇਹ ਮੈਂ ਚੰਗੀ ਤਰ੍ਹਾਂ ਜਾਣਦਾ ਹਾਂ ਕਿ ਇਸ ਦੀ ਗਲਤੀ ਤਾਂ ਹੈ। ਸਹੁਰੇ ਨੇ ਪੁੱਛਿਆ, ਪੁੱਤ, ਉਹੀ ਤਾਂ ਮੈਂ ਜਾਣਨਾ ਚਾਹੁੰਦਾ ਹਾਂ ਕਿ ਇਸ ਦੀ ਗਲਤੀ ਕੀ ਹੈ, ਜੋ ਵੀ ਸੱਚ ਹੈ ਤੂੰ ਉਹ ਮੈਨੂੰ ਦੱਸ। ਜਵਾਈ ਨੇ ਆਪਣੇ ਸਹੁਰੇ ਨੂੰ ਸਾਰੀ ਗੱਲ ਦੱਸ ਦਿੱਤੀ ਤੇ ਕਿਹਾ, ਹੁਣ ਪਿਤਾ ਜੀ, ਤੁਸੀਂ ਹੀ ਦੱਸੋ, ਕਹਿੰਦੇ ਹਨ ਕਿ ਔਰਤ ਘਰ ਦੀ ਲਕਸ਼ਮੀ ਹੁੰਦੀ ਹੈ। ਜਦ ਲਕਸ਼ਮੀ ਵੀ ਪਤੀ ਦਾ ਸਨਮਾਨ ਨਾ ਕਰੇ, ਗਾਲਾਂ ਕੱਢੇ, ਤਾਂ ਕੀ ਇਹ ਗਲਤ ਨਹੀਂ ਹੈ? ਇਸ ਲਈ ਮੈਂ ਥੱਪੜ ਮਾਰ ਦਿੱਤਾ। ਦੋਸਤੋ, ਇੱਧਰ ਜਦ ਪਿਓ ਆਪਣੀ ਧੀ ਦੀ ਹਰਕਤ ਸੁਣਦਾ ਹੈ ਤਾਂ ਕਹਿੰਦਾ ਹੈ, ਧੀਏ, ਤੂੰ ਇਸ ਤਰ੍ਹਾਂ ਹੀ ਕੀਤਾ ਹੈ ਤਾਂ ਤੂੰ ਮੈਨੂੰ ਝੂਠ ਕਿਉਂ ਬੋਲਿਆ? ਉਹ ਚੁੱਪਚਾਪ ਖੜੀ ਰਹਿੰਦੀ ਹੈ। ਇੱਧਰ ਉਸਦਾ ਪਿਓ ਉਸ ਤੋਂ ਪੁੱਛਦਾ ਹੈ, ਧੀਏ, ਤੂੰ ਸਾਡੀ ਧੀ ਹੈ, ਪਰ ਹੁਣ ਤੂੰ ਕਿਸੇ ਦੀ ਪਤਨੀ ਵੀ ਬਣ ਗਈ ਹੈ ਤੇ ਉਸ ਤੋਂ ਬਾਅਦ ਤੂੰ ਮਾਂ ਵੀ ਬਣ ਚੁੱਕੀ ਹੈ ਤੇ ਤੇਰੇ ਦੋ ਬੱਚੇ ਹਨ। ਨਾ ਤਾਂ ਤੂੰ ਆਪਣੇ ਪਤੀ ਦਾ ਧਰਮ ਨਿਭਾਇਆ ਤੇ ਨਾ ਹੀ ਤੂੰ ਸਹੀ ਤਰ੍ਹਾਂ ਆਪਣੀ ਮਾਂ ਬਣਨ ਦਾ ਧਰਮ ਨਿਭਾਇਆ। ਐਵੇਂ ਹੀ ਬੱਚਿਆਂ ਨੂੰ ਲੈ ਕੇ ਇੱਥੇ ਆ ਗਈ। ਤੈਨੂੰ ਆਪਣੇ ਬੱਚਿਆਂ ਦੇ ਭਵਿੱਖ ਦੀ ਕੋਈ ਚਿੰਤਾ ਨਹੀਂ ਹੈ, ਜੋ ਤੂੰ ਆਪਣੇ ਸਹੁਰੇ ਘਰ ਨੂੰ ਛੱਡ ਕੇ ਇੱਥੇ ਆ ਗਈ। ਇਹ ਚੰਗੀ ਗੱਲ ਤਾਂ ਨਹੀਂ ਹੈ। ਪੁੱਤ, ਤੂੰ ਆਪਣੇ ਪਤੀ ਨਾਲ ਆਪਣੇ ਸਹੁਰੇ ਘਰ ਜਾ। ਤਾਂ ਉਸਦੀ ਧੀ ਕਹਿੰਦੀ ਹੈ, ਪਿਤਾ ਜੀ, ਮੈਂ ਮਰ ਸਕਦੀ ਹਾਂ, ਪਰ ਮੈਂ ਆਪਣੇ ਸਹੁਰੇ ਘਰ ਇਹਨਾਂ ਦੇ ਨਾਲ ਨਹੀਂ ਜਾਵਾਂਗੀ। ਦੋਸਤੋ, ਤਾਂ ਪਿਤਾ ਨੇ ਸਮਝਾਇਆ ਕਿ ਧੀਏ, ਤੂੰ ਅਗਿਆਨੀ ਹੈ, ਤੇਰੇ ਅੰਦਰ ਹਾਲੇ ਗੁੱਸਾ ਭਰਿਆ ਹੋਇਆ ਹੈ ਤੇ ਇੱਕ ਦਿਨ ਇਹ ਤੈਨੂੰ ਲੈ ਡੁੱਬੇਗਾ। ਸਾਡਾ ਨੁਕਸਾਨ ਕੁਝ ਨਹੀਂ ਹੋਵੇਗਾ, ਨੁਕਸਾਨ ਹੋਵੇਗਾ ਤੇਰਾ ਤੇ ਤੇਰੇ ਬੱਚਿਆਂ ਦਾ। ਮੇਰਾ ਜੋ ਧਰਮ ਸੀ ਮੈਂ ਨਿਭਾ ਦਿੱਤਾ, ਤੇਰਾ ਵਿਆਹ ਕਰ ਦਿੱਤਾ। ਹੁਣ ਤੇਰਾ ਧਰਮ ਤੈਨੂੰ ਨਿਭਾਉਣਾ ਹੈ ਤੇ ਕਿਵੇਂ ਚੱਲਣਾ ਹੈ, ਰਹਿਣਾ ਹੈ, ਇਹ ਤੂੰ ਖੁਦ ਸਮਝਣਾ ਹੈ। ਤੂੰ ਸਾਡੇ ਇੱਥੇ ਰਹਿਣ ਦੀ ਗੱਲ ਕਰ ਰਹੀ ਹੈ, ਠੀਕ ਹੈ, ਜੇਕਰ ਤੂੰ ਸਾਡੇ ਇੱਥੇ ਰਹਿੰਦੀ ਹੈ ਤਾਂ ਤੂੰ ਕਿੰਨੇ ਦਿਨ ਰਹੇਂਗੀ? ਥੋੜ੍ਹਾ ਆਪਣੇ ਅੰਦਰ ਵਿਚਾਰ ਕਰ, ਸੋਚ। ਜਦ ਤੱਕ ਅਸੀਂ ਜਿਉਂਦੇ ਹਾਂ ਤਦ ਤੱਕ ਤਾਂ ਤੂੰ ਇੱਥੇ ਰਹਿ ਸਕਦੀ ਹੈ। ਸਾਡੇ ਜਾਣ ਤੋਂ ਬਾਅਦ ਤੈਨੂੰ ਕੋਈ ਮਾਨ ਸਨਮਾਨ ਇੱਥੇ ਨਹੀਂ ਮਿਲੇਗਾ। ਪਿਓ ਦੇ ਘਰ ਤੋਂ ਧੀ ਦੀ ਡੋਲੀ ਉੱਠਦੀ ਹੈ ਤੇ ਸਹੁਰੇ ਘਰ ਤੋਂ ਅਰਥੀ ਉੱਠਦੀ ਹੈ, ਤਾਂ ਹੀ ਔਰਤ ਦੀ ਜ਼ਿੰਦਗੀ ਸਫਲ ਮੰਨੀ ਜਾਂਦੀ ਹੈ। ਸਾਡੇ ਜਾਣ ਤੋਂ ਬਾਅਦ ਧੀਏ ਤੈਨੂੰ ਕੋਈ ਨਹੀਂ ਪੁੱਛੇਗਾ। ਤੇਰਾ ਭਰਾ ਭਰਜਾਈ ਤੈਨੂੰ ਬੁਲਾਉਣਗੇ ਜਾਂ ਨਹੀਂ ਬੁਲਾਉਣਗੇ, ਉਹ ਤੇਰਾ ਜ ਸਨਮਾਨ ਕਰਨਗੇ, ਤਾਨੇ ਮਾਰਨਗੇ, ਤਾਂ ਤੈਨੂੰ ਸਾਡੀਆਂ ਗੱਲਾਂ ਯਾਦ ਜ਼ਰੂਰ ਆਉਣਗੀਆਂ। ਅੱਜ ਤੈਨੂੰ ਆਪਣੇ ਪਤੀ ਦੇ ਥੱਪੜ ਤੋਂ ਜਿੰਨਾ ਦੁੱਖ ਹੋ ਰਿਹਾ ਹੈ, ਉਸ ਤੋਂ ਜ਼ਿਆਦਾ ਕਈ ਗੁਣਾ ਦੁੱਖ ਤੈਨੂੰ ਆਪਣੀ ਭਾਬੀ ਦੇ ਅਪਮਾਨ ਨਾਲ ਹੋਵੇਗਾ। ਤੇਰੇ ਭਰਾ ਭਰਜਾਈ ਤੈਨੂੰ ਅਪਮਾਨਿਤ ਕਰਕੇ ਨੀਵਾਂ ਦਿਖਾਉਣਗੇ। ਉਸ ਦਿਨ ਪੁੱਤ ਤੈਨੂੰ ਬਹੁਤ ਦੁੱਖ ਹੋਵੇਗਾ। ਇਸ ਲਈ ਪੁੱਤ ਸਾਡੀ ਗੱਲ ਮੰਨ ਲੈ, ਕਿਉਂਕਿ ਧੀ ਦਾ ਘਰ ਜੋ ਹੁੰਦਾ ਹੈ ਉਹ ਸੋਹਰਾ ਘਰ ਹੀ ਹੁੰਦਾ ਹੈ। ਧੀ ਦੇ ਲਈ ਜੇਕਰ ਸਵਰਗ ਹੁੰਦਾ ਹੈ ਤਾਂ ਉਹ ਸੋਹਰਾ ਘਰ ਹੀ ਹੁੰਦਾ ਹੈ। ਸਾਡੇ ਲਈ ਤਾਂ ਤੂੰ ਪਰਾਈ ਹੋ ਗਈ ਹੈ। ਇਸ ਲਈ ਧੀਏ ਆਪਣੇ ਸਹੁਰੇ ਘਰ ਜਾ, ਕਿਉਂਕਿ ਜੇਕਰ ਔਰਤ ਲਈ ਸਭ ਤੋਂ ਵੱਡਾ ਸੁੱਖ ਹੈ ਤਾਂ ਉਸ ਨੂੰ ਸਹੁਰੇ ਘਰ ਹੀ ਮਿਲਦਾ ਹੈ। ਤੇ ਜਿਸ ਔਰਤ ਦਾ ਪਤੀ ਸੁਖੀ ਹੈ, ਜਿਸ ਔਰਤ ਦੇ ਬੱਚੇ ਸੁਖੀ ਹਨ, ਜਿਸ ਔਰਤ ਦੇ ਸਹੁਰੇ ਘਰ ਵਾਲੇ ਸੁਖੀ ਹਨ, ਤਾਂ ਉਸ ਔਰਤ ਲਈ ਉਸੇ ਘਰ ਵਿੱਚ ਸਵਰਗ ਹੁੰਦਾ ਹੈ। ਇਸ ਤਰ੍ਹਾਂ ਉਸ ਪਿਤਾ ਨੇ ਆਪਣੀ ਧੀ ਨੂੰ ਸਮਝਾਇਆ ਤੇ ਕਿਹਾ, ਪੁੱਤ, ਪਤੀ ਪਤਨੀ ਵਿੱਚ ਥੋੜ੍ਹਾ ਬਹੁਤ ਲੜਾਈ ਝਗੜਾ ਚੱਲਦਾ ਹੀ ਰਹਿੰਦਾ ਹੈ, ਪਰ ਇਸ ਤਰ੍ਹਾਂ ਤੈਨੂੰ ਗੁੱਸਾ ਨਹੀਂ ਕਰਨਾ ਚਾਹੀਦਾ ਤੇ ਇਸ ਤਰ੍ਹਾਂ ਪਤੀ ਨੂੰ ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ।
ਕਹਿੰਦੇ ਹਨ, ਖੁਦ ਸੁਧਰੋ ਫਿਰ ਹੀ ਸੰਸਾਰ ਨੂੰ ਸੁਧਾਰੋ। ਇਸ ਲਈ ਪੁੱਤ, ਸਾਡੀ ਗੱਲ ਗੰਢ ਬੰਨ੍ਹ ਲੈ। ਜੇਕਰ ਤੂੰ ਜ਼ਿੰਦਗੀ ਵਿੱਚ ਸੁਖੀ ਰਹਿਣਾ ਹੈ ਤਾਂ ਆਪਣੇ ਸੱਸ ਸਹੁਰੇ ਦੀ ਸੇਵਾ ਕਰਨੀ ਹੋਵੇਗੀ, ਆਪਣੇ ਪਤੀ ਦੀ ਸੇਵਾ ਕਰਨੀ ਹੋਵੇਗੀ, ਆਪਣੇ ਬੱਚਿਆਂ ਨੂੰ ਸਹੀ ਢੰਗ ਨਾਲ ਪਾਲਣਾ ਹੋਵੇਗਾ, ਤੇਰੇ ਲਈ ਤਾਂ ਹੀ ਸੁੱਖ ਹੋਵੇਗਾ। ਦੋਸਤੋ, ਪਿਓ ਦੇ ਇਹੋ ਜਿਹੇ ਵਚਨ ਸੁਣ ਕੇ ਧੀ ਰੋਣ ਲੱਗਦੀ ਹੈ ਤੇ ਆਪਣੀ ਗਲਤੀ ਲਈ ਮਾਫੀ ਮੰਗਦੀ ਹੈ। ਤਾਂ ਪਿਤਾ ਕਹਿੰਦਾ ਹੈ, ਧੀਏ, ਸਾਥੋਂ ਮਾਫੀ ਮੰਗਣ ਤੋਂ ਪਹਿਲਾਂ ਆਪਣੇ ਪਤੀ ਤੋਂ ਮਾਫੀ ਮੰਗ। ਦੋਸਤੋ, ਫਿਰ ਉਹ ਔਰਤ ਆਪਣੇ ਪਤੀ ਤੋਂ ਮਾਫੀ ਮੰਗਦੀ ਹੈ ਤੇ ਆਪਣੇ ਪਿਤਾ ਨੂੰ ਕਹਿੰਦੀ ਹੈ, ਪਿਤਾ ਜੀ, ਮੇਰੇ ਅੰਦਰ ਅਗਿਆਨ ਸੀ, ਮੈਂ ਤਾਂ ਇਹ ਜਾਣਦੀ ਸੀ ਕਿ ਪਿਤਾ ਦੇ ਇੱਥੇ ਸਾਰੀ ਜ਼ਿੰਦਗੀ ਰਹਿ ਸਕਦੀ ਹਾਂ, ਪਰ ਅੱਜ ਮੈਨੂੰ ਇਹ ਪਤਾ ਲੱਗ ਗਿਆ ਹੈ ਕਿ ਧੀ ਪਰਾਇਆ ਧਨ ਹੈ, ਧੀ ਦੇ ਲਈ ਸੋਹਰਾ ਘਰ ਹੀ ਉਸਦਾ ਘਰ ਹੈ ਤੇ ਉੱਥੇ ਹੀ ਉਸਨੂੰ ਸੁੱਖ ਮਿਲਦਾ ਹੈ। ਕੁੜੀ ਬੋਲੀ, ਪਿਤਾ ਜੀ, ਹੁਣ ਮੈਂ ਦੁਬਾਰਾ ਸ਼ਿਕਾਇਤ ਦਾ ਮੌਕਾ ਨਹੀਂ ਦੇਵਾਂਗੀ। ਦੋਸਤੋ, ਇਹ ਸੁਣ ਕੇ ਪਤੀ ਤੇ ਉਸ ਕੁੜੀ ਦੇ ਮਾਂ-ਪਿਓ ਖੁਸ਼ ਹੋ ਜਾਂਦੇ ਹਨ ਤੇ ਖੁਸ਼ੀ-ਖੁਸ਼ੀ ਆਪਣੀ ਧੀ ਨੂੰ ਵਿਦਾ ਕਰ ਦਿੰਦੇ ਹਨ। ਆਪਣੀ ਪਤਨੀ ਤੇ ਬੱਚਿਆਂ ਨੂੰ ਲੈ ਕੇ ਪਤੀ ਆਪਣੇ ਘਰ ਚੱਲ ਪੈਂਦਾ ਹੈ। ਉਹ ਉਸੇ ਜੰਗਲ ਦੇ ਰਸਤੇ ਆ ਰਿਹਾ ਸੀ ਜਿਸ ਰਸਤੇ ਉਹ ਆਪਣੇ ਪੇਕੇ ਘਰ ਗਈ ਸੀ। ਅੱਗੇ ਚੱਲ ਕੇ ਦੋਸਤੋ, ਪਤੀ ਪੁੱਛਦਾ ਹੈ ਕਿ ਮੈਂ ਆਪਣੀ ਧੀ ਦੀ ਚੱਪਲ ਇੱਥੇ ਦੇਖੀ ਸੀ ਤਾਂ ਮੈਂ ਉਸ ਨੂੰ ਦੇਖ ਕੇ ਇੱਕਦਮ ਘਬਰਾ ਗਿਆ ਸੀ। ਤਾਂ ਔਰਤ ਕਹਿੰਦੀ ਹੈ, ਸਵਾਮੀ, ਮੈਂ ਉਸ ਦਿਨ ਰਾਤ ਨੂੰ ਆ ਰਹੀ ਸੀ ਤਾਂ ਇੱਕ ਸਾਧੂ ਨੇ ਮੈਨੂੰ ਰੋਕ ਲਿਆ ਤੇ ਜਦ ਸਵੇਰਾ ਹੋਇਆ ਤਾਂ ਮੈਂ ਉੱਥੋਂ ਆਪਣੇ ਪੇਕੇ ਘਰ ਆ ਗਈ। ਸਾਧੂ ਨੇ ਮੈਨੂੰ ਕਿਹਾ ਸੀ ਕਿ ਪੁੱਤ, ਜਦ ਤੂੰ ਕਦੇ ਵੀ ਜ਼ਿੰਦਗੀ ਵਿੱਚ ਵਾਪਸ ਆਪਣੇ ਸਹੁਰੇ ਘਰ ਜਾਵੇਂ ਤਾਂ ਮੈਨੂੰ ਮਿਲ ਕੇ ਜ਼ਰੂਰ ਜਾਵੀਂ। ਤਾਂ ਪਤੀ ਕਹਿਣ ਲੱਗਿਆ, ਠੀਕ ਹੈ, ਚਲੋ ਮਹਾਤਮਾ ਜੀ ਨੂੰ ਮਿਲ ਕੇ ਚੱਲਦੇ ਹਾਂ, ਕਿਉਂਕਿ ਉਹ ਆਸ਼ਰਮ ਰਸਤੇ ਵਿੱਚ ਪੈਂਦਾ ਹੈ। ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਉਹ ਮਹਾਤਮਾ ਜੀ ਦੇ ਆਸ਼ਰਮ ਪਹੁੰਚ ਜਾਂਦੇ ਹਨ। ਉੱਥੇ ਉਹਨਾਂ ਨੇ ਦੇਖਿਆ ਕਿ ਮਹਾਤਮਾ ਜੀ ਇਸ਼ਨਾਨ ਕਰ ਰਹੇ ਸੀ। ਸਾਧੂ ਨੇ ਦੇਖਿਆ ਕਿ ਇਹ ਉਹੀ ਔਰਤ ਹੈ ਜੋ ਉਸ ਰਾਤ ਆਪਣੇ ਪੇਕੇ ਘਰ ਜਾ ਰਹੀ ਸੀ। ਸਾਧੂ ਨੇ ਕਿਹਾ, ਥੋੜ੍ਹੀ ਦੇਰ ਠਹਿਰੋ, ਮੈਂ ਹੁਣੇ ਆਉਂਦਾ ਹਾਂ। ਦੋਸਤੋ, ਮਹਾਤਮਾ ਜੀ ਇਸ਼ਨਾਨ ਕਰਦੇ ਹਨ, ਪੂਜਾ ਪਾਠ ਕਰਦੇ ਹਨ, ਉਸ ਤੋਂ ਬਾਅਦ ਉਹਨਾਂ ਕੋਲ ਜਾਂਦੇ ਹਨ ਤੇ ਬੜੇ ਖੁਸ਼ ਹੁੰਦੇ ਹਨ। ਉਹਨਾਂ ਨੂੰ ਦੇਖ ਕੇ ਕਹਿੰਦੇ ਹਨ, ਧੀਏ, ਉਸ ਦਿਨ ਮੈਂ ਤੈਨੂੰ ਸਮਝਾਇਆ ਸੀ ਪਰ ਤੂੰ ਸਾਡੀ ਗੱਲ ਨਹੀਂ ਮੰਨੀ। ਤਾਂ ਔਰਤ ਮਹਾਤਮਾ ਜੀ ਤੋਂ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ, ਹੇ ਮਹਾਰਾਜ, ਮੇਥੋਂ ਗਲਤੀ ਹੋ ਗਈ ਤੇ ਗੁੱਸੇ ਵਿੱਚ ਆ ਕੇ ਮੈਂ ਆਪਣੇ ਪੇਕੇ ਘਰ ਚਲੀ ਗਈ, ਪਰ ਮੈਨੂੰ ਅੱਜ ਪਤਾ ਲੱਗਿਆ ਤੁਸੀਂ ਸੱਚ ਕਹਿ ਰਹੇ ਸੀ ਕਿ ਔਰਤ ਲਈ ਸਵਰਗ ਉਸਦਾ ਪਤੀ, ਉਸਦਾ ਸੋਹਰਾ ਘਰ ਹੀ ਹੁੰਦੇ ਹਨ। ਤਾਂ ਮਹਾਤਮਾ ਜੀ ਸਮਝਾਉਂਦੇ ਹਨ ਕਿ ਧੀਏ, ਮੈਂ ਤੈਨੂੰ ਪੰਜ ਗੱਲਾਂ ਦੱਸਦਾ ਹਾਂ, ਤੂੰ ਇਹਨਾਂ ਪੰਜ ਗੱਲਾਂ ਨੂੰ ਆਪਣੀ ਜ਼ਿੰਦਗੀ ਵਿੱਚ ਯਾਦ ਰੱਖੀਂ। ਇਹ ਪੰਜ ਲੱਛਣਾਂ ਵਾਲੀਆਂ ਔਰਤਾਂ ਜੋ ਹੁੰਦੀਆਂ ਹਨ, ਉਹਨਾਂ ਵਿੱਚ ਲਕਸ਼ਮੀ ਦਾ ਰੂਪ ਮੰਨਿਆ ਜਾਂਦਾ ਹੈ ਤੇ ਜੋ ਇਹਨਾਂ ਪੰਜ ਗੱਲਾਂ ਨੂੰ ਯਾਦ ਰੱਖਦੀਆਂ ਹਨ, ਉਹਨਾਂ ਨੂੰ ਕਦੇ ਵੀ ਸਹੁਰੇ ਘਰ ਦੁੱਖ ਨਹੀਂ ਮਿਲੇਗਾ। ਨੰਬਰ ਇੱਕ, ਜੋ ਔਰਤ ਸਵੇਰੇ ਉੱਠ ਕੇ ਇਸ਼ਨਾਨ ਕਰਦੀ ਹੈ, ਪੂਜਾ ਪਾਠ ਕਰਦੀ ਹੈ ਤੇ ਉਸ ਤੋਂ ਬਾਅਦ ਆਪਣੇ ਘਰ ਦਾ ਕੰਮਕਾਰ ਕਰਦੀ ਹੈ ਤੇ ਬੱਚਿਆਂ ਦਾ ਸਹੀ ਢੰਗ ਨਾਲ ਪਾਲਣ ਪੋਸ਼ਣ ਕਰਦੀ ਹੈ, ਤਾਂ ਉਸ ਘਰ ਵਿੱਚ ਲਕਸ਼ਮੀ ਦਾ ਵਾਸ ਹੁੰਦਾ ਹੈ।
ਲਕਸ਼ਮੀ ਵੀ ਉਸ ਨਾਰੀ ਤੇ ਖੁਸ਼ ਹੁੰਦੀ ਹੈ ਤੇ ਉਸ ਘਰ ਕਦੇ ਵੀ ਗਰੀਬੀ ਨਹੀਂ ਆਉਂਦੀ। ਨੰਬਰ ਦੋ, ਜੋ ਔਰਤ ਆਪਣੇ ਪਤੀ ਦਾ, ਆਪਣੇ ਸੱਸ ਸਹੁਰੇ ਦਾ, ਆਪਣੇ ਪਰਿਵਾਰ ਦਾ, ਆਪਣੇ ਬੱਚਿਆਂ ਦਾ ਧਿਆਨ ਰੱਖਦੀ ਹੈ, ਉਸ ਔਰਤ ਨੂੰ ਲਕਸ਼ਮੀ ਦਾ ਰੂਪ ਮੰਨਿਆ ਜਾਂਦਾ ਹੈ। ਪਰ ਜੋ ਔਰਤ ਆਪਣੇ ਸੱਸ ਸਹੁਰੇ, ਪਤੀ ਤੇ ਬੱਚਿਆਂ ਦਾ ਧਿਆਨ ਨਹੀਂ ਰੱਖਦੀ, ਮਾਂ ਲਕਸ਼ਮੀ ਉਸ ਔਰਤ ਤੋਂ ਨਾਰਾਜ਼ ਹੋ ਜਾਂਦੀ ਹੈ ਤੇ ਉਸ ਘਰ ਨੂੰ ਵੀ ਛੱਡ ਕੇ ਚਲੀ ਜਾਂਦੀ ਹੈ, ਜਿਸ ਨਾਲ ਉਸ ਘਰ ਵਿੱਚ ਗਰੀਬੀ ਆ ਜਾਂਦੀ ਹੈ। ਇਸ ਲਈ ਹਰ ਔਰਤ ਨੂੰ ਆਪਣੇ ਪਤੀ ਤੇ ਆਪਣੇ ਸੱਸ ਸਹੁਰੇ ਤੇ ਬੱਚਿਆਂ ਦਾ ਸਹੀ ਢੰਗ ਨਾਲ ਧਿਆਨ ਰੱਖਣਾ ਚਾਹੀਦਾ ਹੈ। ਇਹੀ ਔਰਤ ਦਾ ਧਰਮ ਹੈ, ਇਹੀ ਔਰਤ ਦਾ ਫਰਜ਼ ਹੈ। ਨੰਬਰ ਤਿੰਨ, ਔਰਤ ਨੂੰ ਆਪਣੇ ਪਤੀ ਨੂੰ ਕਦੇ ਵੀ ਗਾਲਾਂ ਨਹੀਂ ਦੇਣੀਆਂ ਚਾਹੀਦੀਆਂ, ਉਸ ਦਾ ਸਨਮਾਨ ਕਰਨਾ ਚਾਹੀਦਾ ਹੈ। ਪਰਿਵਾਰ ਵਾਲਿਆਂ ਦਾ, ਸਹੁਰਿਆਂ ਦਾ ਸਨਮਾਨ ਕਰਨਾ ਚਾਹੀਦਾ ਹੈ। ਉਹਨਾਂ ਨੂੰ ਕਦੇ ਵੀ ਅਪਸ਼ਬਦ ਨਹੀਂ ਬੋਲਣੇ ਚਾਹੀਦੇ। ਜੇਕਰ ਉਹ ਇਸ ਤਰ੍ਹਾਂ ਕਰਦੀ ਹੈ ਤਾਂ ਮਾਂ ਲਕਸ਼ਮੀ ਉਸ ਤੋਂ ਨਾਰਾਜ਼ ਹੋ ਜਾਂਦੀ ਹੈ ਤੇ ਉਸ ਘਰ ਤੋਂ ਚਲੀ ਜਾਂਦੀ ਹੈ। ਪਰ ਜੇਕਰ ਆਪਣੇ ਪਤੀ, ਆਪਣੇ ਸੱਸ ਸਹੁਰੇ ਦਾ ਸਨਮਾਨ ਕਰਦੀ ਹੈ, ਉਹਨਾਂ ਨਾਲ ਮਿੱਠਾ ਬੋਲਦੀ ਹੈ, ਤਾਂ ਮਾਂ ਲਕਸ਼ਮੀ ਖੁਸ਼ ਹੋ ਜਾਂਦੀ ਹੈ ਤੇ ਉਸ ਘਰ ਵਿੱਚ ਹਮੇਸ਼ਾ ਨਿਵਾਸ ਕਰਦੀ ਹੈ। ਨੰਬਰ ਚਾਰ, ਜੋ ਔਰਤ ਘਰ ਆਏ ਮਹਿਮਾਨਾਂ ਦਾ ਸਨਮਾਨ ਕਰਦੀ ਹੈ, ਭਿਖਾਰੀਆਂ ਨੂੰ ਭੀਖ ਦਿੰਦੀ ਹੈ, ਉਹੀ ਔਰਤ ਲਕਸ਼ਮੀ ਦਾ ਰੂਪ ਹੁੰਦੀ ਹੈ। ਪਰ ਜੋ ਔਰਤ ਘਰ ਆਏ ਮਹਿਮਾਨਾਂ ਦਾ ਸਨਮਾਨ ਨਹੀਂ ਕਰਦੀ, ਉਹਨਾਂ ਨੂੰ ਖਾਣ ਪੀਣ ਨੂੰ ਨਹੀਂ ਪੁੱਛਦੀ, ਭਿਖਾਰੀਆਂ ਨੂੰ ਭੀਖ ਨਹੀਂ ਦਿੰਦੀ, ਤਾਂ ਉਸ ਘਰੋਂ ਲਕਸ਼ਮੀ ਚਲੀ ਜਾਂਦੀ ਹੈ ਤੇ ਉਸ ਦਾ ਘਰ ਕੰਗਾਲ ਬਣ ਜਾਂਦਾ ਹੈ। ਨੰਬਰ ਪੰਜ, ਜੋ ਔਰਤ ਸਵੇਰੇ ਚਾਰ ਵਜੇ ਉੱਠ ਜਾਂਦੀ ਹੈ ਤੇ ਆਪਣੇ ਘਰ ਦਾ ਕੰਮ ਕਰਨ ਲੱਗ ਜਾਂਦੀ ਹੈ, ਸਾਫ਼ ਸਫਾਈ, ਭਾਂਡੇ ਸਾਫ਼ ਕਰਦੀ ਹੈ, ਤਾਂ ਉਸ ਘਰ ਵਿੱਚ ਲਕਸ਼ਮੀ ਦਾ ਵਾਸ ਹੁੰਦਾ ਹੈ। ਪਰ ਜੋ ਔਰਤਾਂ ਦੇਰੀ ਨਾਲ ਉੱਠਦੀਆਂ ਹਨ ਤੇ ਫਿਰ ਉੱਠਣ ਤੋਂ ਬਾਅਦ ਆਪਣੇ ਸ਼ਿੰਗਾਰ ਵਿੱਚ ਲੱਗ ਜਾਂਦੀਆਂ ਹਨ, ਨਾ ਭਾਂਡੇ ਸਾਫ਼ ਕਰਦੀਆਂ ਹਨ, ਨਾ ਘਰ ਦੀ ਸਾਫ਼ ਸਫਾਈ ਕਰਦੀਆਂ ਹਨ, ਨਾ ਹੀ ਬੱਚਿਆਂ ਦਾ ਧਿਆਨ ਰੱਖਦੀਆਂ ਹਨ, ਇਹੋ ਜਿਹੀਆਂ ਔਰਤਾਂ ਲਕਸ਼ਮੀ ਦਾ ਰੂਪ ਨਹੀਂ ਹੁੰਦੀਆਂ। ਇਹੋ ਜਿਹੀਆਂ ਔਰਤਾਂ ਜਿਸ ਘਰ 'ਚ ਹੁੰਦੀਆਂ ਹਨ ਤਾਂ ਉਸ ਘਰ 'ਚ ਲਕਸ਼ਮੀ ਕਦੇ ਨਹੀਂ ਰਹਿੰਦੀ। ਉਹ ਘਰ ਗਰੀਬ ਹੋ ਜਾਂਦਾ ਹੈ। ਉਸ ਘਰ 'ਚ ਕਦੇ ਸੁੱਖ ਤੇ ਸ਼ਾਂਤੀ ਨਹੀਂ ਆਉਂਦੀ। ਇਸ ਤਰ੍ਹਾਂ ਮਹਾਤਮਾ ਜੀ ਉਸ ਔਰਤ ਨੂੰ ਇਹ ਪੰਜ ਲੱਛਣ ਦੱਸਦੇ ਹਨ। ਉਹ ਔਰਤ ਹੱਥ ਜੋੜ ਕੇ ਮਹਾਤਮਾ ਜੀ ਤੋਂ ਮਾਫੀ ਮੰਗਦੀ ਹੈ ਤੇ ਕਹਿੰਦੀ ਹੈ, ਮਹਾਰਾਜ ਜੀ, ਤੁਸੀਂ ਔਰਤਾਂ ਦੇ ਅੰਦਰ ਜੋ ਇਹ ਪੰਜ ਲੱਛਣ ਦੱਸੇ ਹਨ, ਇਹੋ ਜਿਹੀ ਨਾਰੀ ਲਕਸ਼ਮੀ ਦਾ ਰੂਪ ਹੁੰਦੀ ਹੈ, ਤਾਂ ਅੱਜ ਤੋਂ ਬਾਅਦ ਇਹ ਲੱਛਣ ਮੈਂ ਆਪਣੀ ਜ਼ਿੰਦਗੀ ਵਿੱਚ ਅਪਣਾਵਾਂਗੀ ਤੇ ਇਸੇ ਤਰ੍ਹਾਂ ਮੈਂ ਵੀ ਆਪਣੇ ਘਰ ਜਾ ਕੇ ਆਪਣੇ ਇਹਨਾਂ ਪੰਜੇ ਲੱਛਣਾਂ ਦਾ ਪਾਲਨ ਜ਼ਰੂਰ ਕਰਾਂਗੀ।
ਦੋਸਤੋ, ਉਸ ਤੋਂ ਬਾਅਦ ਉਹ ਔਰਤ ਇਹ ਪੰਜ ਲੱਛਣ ਆਪਣੇ ਅੰਦਰ ਧਾਰ ਲੈਂਦੀ ਹੈ ਤੇ ਖੁਸ਼ੀ-ਖੁਸ਼ੀ ਆਪਣੇ ਪਤੀ, ਸੱਸ ਸਹੁਰੇ ਤੇ ਬੱਚਿਆਂ ਦੇ ਨਾਲ ਆਪਣੀ ਜ਼ਿੰਦਗੀ ਬਤੀਤ ਕਰਨ ਲੱਗਦੀ ਹੈ। ਹੌਲੀ-ਹੌਲੀ ਉਹਨਾਂ ਦੇ ਘਰ ਸੁੱਖ ਸ਼ਾਂਤੀ ਆ ਜਾਂਦੀ ਹੈ ਤੇ ਉਹਨਾਂ ਦੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਰਹਿੰਦੀ। ਦੋਸਤੋ, ਜੇਕਰ ਔਰਤ ਗਲਤ ਰਸਤੇ ਤੇ ਭਟਕ ਰਹੀ ਹੈ ਤਾਂ ਪਤੀ ਦਾ ਫਰਜ਼ ਹੁੰਦਾ ਹੈ ਕਿ ਉਸ ਨੂੰ ਸਮਝਾਵੇ, ਬਲਕਿ ਇਹ ਨਹੀਂ ਕਿ ਉਸ ਨੂੰ ਮਾਰੇ ਕੁੱਟੇ। ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਸ ਕਹਾਣੀ ਤੋਂ ਤੁਹਾਨੂੰ ਜ਼ਰੂਰ ਕੁਝ ਨਾ ਕੁਝ ਸਿੱਖਿਆ ਮਿਲੀ ਹੋਵੇਗੀ। ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਜ਼ਰੂਰ ਸ਼ੇਅਰ ਕਰਨਾ ਤੇ ਜੇਕਰ ਤੁਸੀਂ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।